ਪਰੰਪਰਾ ਇਹ ਰਹੀ ਹੈ ਕਿ ਸਾਰੇ ਉਹਨੂੰ ਮੰਨਦੇ ਆ। ਇਹ ਦੇਖੋ, ਕਿਸੇ ਲਈ ਸ਼ਹੀਦ ਆ, ਕਿਸੇ ਲਈ ਕੋਈ ਆ। ਤੇ ਜੇ ਮੈਂ ਕਹਾਂ ਵੀ ਉਹ ਇਹ ਲੰਬਾ ਸਬਜੈਕਟ ਆ ਵੀ ਜੇ ਹਰਦੀਪ ਸਿੰਘ ਨਿੱਝਰ ਦੀ ਗੱਲ ਕਰੋ, ਅਸੀਂ ਕਹਿਣਾ ਚਾਹਾਂਗੇ ਹਰਦੀਪ ਸਿੰਘ ਨਿੱਝਰ ਕੋਈ ਅੱਤਵਾਦੀ ਨਹੀਂ ਸੀਗਾ। ਹਰਦੀਪ ਸਿੰਘ ਨਿੱਝਰ ਨੇ ਕੋਈ ਵਾਇਲੈਂਸ ਦੀ ਗੱਲ ਨਹੀਂ ਕੀਤੀ। ਇੱਕ ਗੁਰੂ ਘਰ ਦਾ ਸੇਵਾਦਾਰ ਸੀ ਉਹ। ਉਹਨੂੰ ਪਤਾ ਸੀ ਖਤਰਾ ਮੈਨੂੰ, ਲੇਕਿਨ ਕਹਿੰਦਾ ਮੈਨੂੰ ਪਰਵਾਹ ਨਹੀਂ, ਜੇ ਮੈਂ ਜਾਨ ਵੀ ਗਵਾ ਦੇਵਾਂ ਕੋਈ ਫਰਕ ਨਹੀਂ ਪੈਂਦਾ। ਜਿਵੇਂ ਹਰਦੀਪ ਸਿੰਘ ਨਿੱਝਰ ਦਾ ਕਤਲ ਹੋਇਆ, ਉਹਨੂੰ ਸ਼ਹੀਦ ਕੀਤਾ, ਇਹ ਸਾਰਿਆਂ ਦੇ ਸਾਹਮਣੇ ਆ। ਪਿੱਛੇ ਉਹਦੇ ਕਨਸਪੀਰੇਸੀ ਕੀ ਸੀਗੀ, ਆਪਾਂ ਸਾਰੇ ਜਾਣਦੇ ਆ। ਪਰ ਹਰਦੀਪ ਸਿੰਘ ਨਿੱਝਰ ਨੂੰ ਜਿਹੜਾ ਮੀਡੀਆ ਜਾਂ ਕੇਂਦਰ ਸਰਕਾਰ ਅੱਤਵਾਦੀ ਕਵੇ, ਇਹ ਬਿਲਕੁਲ ਗਲਤ ਆ। ਕੋਈ ਅੱਤਵਾਦੀ ਨਹੀਂ ਸੀ। ਉਹ ਉੱਥੇ ਆਪਣੇ ਸਰੀ ਵਿੱਚ ਇੱਕ ਗੁਰੂ ਘਰ ਦਾ ਬਹੁਤ ਨਿਸ਼ਕਾਮ ਸੇਵਾਦਾਰ ਸੀ।
ਵਡਾਲਾ ਸਾਹਿਬ, ਜਿਵੇਂ
ਕੀਤੀਆਂ ਗਈਆਂ, ਮੁੱਖ ਤੌਰ ਤੇ ਜਿਹੜੀ ਹੈਗੀ ਆ ਲੀਡਰਸ਼ਿਪ ਚੇਂਜ ਕਰਨ ਵਾਸਤੇ ਆ, ਤੇ ਉਹਦੇ ਵਿੱਚ ਲੀਡਰਸ਼ਿਪ ਤਾਂ ਉੱਪਰੋਂ ਚੇਂਜ ਹੁੰਦੀ ਆ। ਜੇ ਝੁੰਦਾ ਕਮੇਟੀ ਆਪਣੀ ਪਾਰਟੀ ਲਾਗੂ ਕਰ ਦਿੰਦੀ ਅੱਜ ਤੋਂ 2 ਸਾਲ ਪਹਿਲਾਂ, ਜਾਂ ਜਦੋਂ ਕਮੇਟੀ ਨੇ ਰਿਪੋਰਟ ਇਹ ਸੌਂਪੀ ਸੀਗੀ, ਅੱਜ ਅਕਾਲੀ ਦਲ ਦੇ ਹਾਲਾਤ ਹੋਰ ਹੋਣੇ ਸੀਗੇ। ਸੋ ਇਹਦੀ ਜ਼ਿੰਮੇਵਾਰੀ ਕਿਹਦੀ ਆ? ਸਾਡੇ ਲੀਡਰ ਉੱਥੇ ਜਦੋਂ ਆਪਣੇ ਕੋਰ ਕਮੇਟੀ ਦੀਆਂ, ਜ਼ਿਲ੍ਹੇ ਜਥੇਦਾਰਾਂ ਦੀ ਮੀਟਿੰਗ, ਹਲਕਾ ਇੰਚਾਰਜਾਂ ਦੀ ਮੀਟਿੰਗ, ਅਸੀਂ ਆਪਣੀ ਗੱਲ ਬਿਲਕੁਲ ਕਹਿੰਦੇ ਰਹੇ ਹਾਂ ਕਿ ਆਪਾਂ ਨੂੰ ਇਹ ਆਪਣੀ ਲੀਡਰਸ਼ਿਪ ਵੱਲ ਧਿਆਨ ਦੇਣਾ ਚਾਹੀਦਾ। ਜੋ ਲੋਕ ਚਾਹੁੰਦੇ ਆ, ਜੋ ਸੰਗਤ ਕਹਿੰਦੀ ਆ, ਜੋ ਵਰਕਰਾਂ ਨੇ ਆਵਾਜ਼ ਉਠਾਈ ਆ, ਉਹ ਤੇ ਆਪਾਂ ਨੂੰ ਪਹਿਰਾ ਦੇਣਾ ਚਾਹੀਦਾ ਤੇ ਅਕਾਲ ਤਖਤ ਸਾਹਿਬ ਤੇ ਜਾਓ, ਉੱਥੇ ਜਾ ਕੇ ਖਿਮਾ ਮੰਗੋ, ਗਲਤੀ ਦਾ ਅਹਿਸਾਸ ਕਰਕੇ ਕਿ ਸਾਡੇ ਤੋਂ ਗਲਤੀ ਹੋਈ ਆ ਤੇ ਸਾਨੂੰ ਗੁਰੂ ਸਾਹਿਬ ਮਾਫ ਕਰੋ। ਜਿਹੜੀ ਸਜ਼ਾ ਉੱਥੋਂ ਮਿਲਦੀ ਆ, ਉਹ ਸਜ਼ਾ ਭੁਗਤੋ, ਫੇਰ ਹੀ ਆਪਾਂ ਸੰਗਤ ਦੇ ਅੱਖਾਂ 'ਚ, ਉਹਨਾਂ ਮਨਾਂ 'ਚ ਸੁਰਖਰੂ ਹੋ ਸਕਾਂਗੇ। ਸੋ ਇਹ ਲੀਡਰਸ਼ਿਪ ਦੀ ਗੱਲ ਇਹ ਨਹੀਂ ਵੀ ਅੱਜ ਪ੍ਰਧਾਨ ਕੌਣ ਬਣੂਗਾ। ਸਿੱਖ ਪੰਥ ਕੋ ਕੋਈ ਆਪਣੀ ਲੀਡਰਸ਼ਿਪ ਦੀ ਘਾਟ ਨਹੀਂ ਹੈਗੀ, ਪਰ ਇਹ ਤਾਂ ਦੇਖੋ ਜਦੋਂ ਸਮਾਂ ਆਊਗਾ ਉਦੋਂ ਸਿੱਖ ਪੰਥ ਨੇ ਆਪਣਾ ਨੁਮਾਇੰਦਾ ਚੁਣਨਾ, ਜਿਹੜਾ ਸਾਰੇ ਪੰਥ ਨੂੰ ਇਕੱਠਾ ਕਰਕੇ ਅੱਗੇ ਲੈ ਕੇ ਜਾ ਸਕੇ, ਉਹਨੂੰ ਉਹ ਸਿੱਖ ਪੰਥ ਉਹਨੂੰ ਚੁਣੂਗਾ।
ਨਾਮ ਤੈਅ ਕੋਈ ਨਾਮ ਤੈਅ ਕੀਤੇ? ਚਾਰ ਪੰਜ ਨਾਮ ਤੈਅ ਕੀਤੇ?
ਨਹੀਂ ਜੀ, ਕੋਈ ਨਾਂ ਦੇਖੋ ਹਜੇ ਸਮਾਂ ਹੀ ਨਹੀਂ।
ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਨਾਮ ਚੱਲ ਰਿਹਾ ਸੀ।
ਦੇਖੋ ਜੀ, ਦੇਖੋ ਕੋਈ ਧਾਰਮਿਕ ਸ਼ਖਸੀਅਤ ਜਾਂ ਕੋਈ ਜਿਹੜਾ ਰਾਜਸੀ ਤੌਰ ਤੇ ਜਿਹਨੂੰ ਸਾਰੀ ਸਮਝ ਵੀ ਹੈਗੀ ਆ, ਲੋਕ ਚਾਹੁੰਦੇ ਆ ਉਦਾਂ ਦੀ ਕੋਈ ਗੱਲ ਆਵੇ, ਪਰ ਜਦੋਂ ਸਮਾਂ ਆਊਗਾ ਉਦੋਂ ਹੀ ਆਉਣਾ ਆ।
ਕਿੰਨਾ ਕੁ ਲੱਗਿਆ?